ਬਾਕੀ ਪੰਜਾਬ ਨੂੰ ਟੈਕਸ ਮੁਕਤ ਕਰਨ ਦਾ ਭਾਵ ਇਹੀ ਹੈਗਾ, ਮਹਿੰਗਾਈ ਯਾਨੀ ਕਿ 60% ਘਟ ਜਾਣੀ ਹੈਗੀ ਇਹਦੇ ਨਾਲ। ਅਗਰ ਟੈਕਸ ਮੁਕਤ ਪੰਜਾਬ ਨੂੰ ਕਰਦੇ ਆ ਤਾਂ ਮਹਿੰਗਾਈ 60% ਘਟ ਜਾਣੀ, ਪੈਟਰੋਲ ਡੀਜ਼ਲ ਦੇ ਰੇਟ ਵੀ ਘਟ ਜਾਣੇ ਆ, ਗੈਸ ਦੇ, ਯਾਨੀ ਹਰ ਚੀਜ਼ ਦੇ ਰੇਟ ਘਟ ਜਾਣੇ ਹੈਗੇ ਆ, ਜਿਹਦੇ ਵਿੱਚ ਇਨਕਮ ਵਧੂਗੀ, ਮਹਿੰਗਾਈ ਘਟੂਗੀ ਇਹਦੇ ਵਿੱਚ। ਬਾਕੀ ਦੂਜੀ ਗੱਲ ਇਹ ਹੈਗੀ, ਜਿਵੇਂ ਮਜ਼ਦੂਰ ਆ, ਸਾਡਾ ਇਹ ਵੀ ਏਜੰਡੇ ਵਿੱਚ ਆ ਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰ ਨੂੰ ਹੀ ਬਣਾਇਆ ਜਾਊਗਾ। ਦੂਜਾ, ਖੇਤੀਬਾੜੀ ਮੰਤਰੀ ਕਿਸਾਨ ਨੂੰ ਬਣਾਇਆ ਜਾਊਗਾ ਮਜ਼ਦੂਰ, ਤੇ ਵਿੱਤ ਮੰਤਰੀ ਦੁਕਾਨਦਾਰ ਨੂੰ। ਇਹਦਾ ਵੀ ਇੱਕ ਰੀਜ਼ਨ ਹੈਗਾ, ਕਿਉਂਕਿ ਮਜ਼ਦੂਰ ਖੇਤਾਂ ਵਿੱਚ ਕੰਮ ਕਰਦਾ, ਉਹਨੂੰ ਜ਼ਿਮੀਂਦਾਰ ਦੀਆਂ, ਕਿਸਾਨ ਦੀਆਂ ਪ੍ਰੋਬਲਮ ਦਾ ਉਹਨੂੰ ਸਭ ਤੋਂ ਵੱਧ ਪਤਾ ਹੁੰਦਾ। ਫਿਰ ਮਜ਼ਦੂਰ ਦੁਕਾਨ 'ਤੇ ਵੀ ਕੰਮ ਕਰਦਾ, ਉਹਨੂੰ ਦੁਕਾਨਦਾਰ ਦੀਆਂ ਪ੍ਰੋਬਲਮਾਂ ਦਾ ਵੀ ਪਤਾ ਹੁੰਦਾ ਹੈਗਾ। ਉਹ ਯਾਨੀ ਕਿ ਮਜ਼ਦੂਰ ਇੱਕ ਵਧੀਆ ਡਿਸੀਜਨ ਲੈ ਸਕਦਾ ਹੈਗਾ। ਹੁਣ ਐਗਰੀਕਲਚਰ ਦੀ ਗੱਲ ਕਰੀਏ, ਉਹਨੂੰ ਯਾਨੀ ਕਿ ਜ਼ਿਮੀਂਦਾਰ ਨੂੰ ਐਗਰੀਕਲਚਰ ਬਾਰੇ, ਖੇਤੀਬਾੜੀ ਬਾਰੇ ਜ਼ਿਆਦਾ ਸਮਝ ਹੈਗੀ ਆ। ਹੁਣ ਦੁਕਾਨਦਾਰ ਆ, ਦੁਕਾਨਦਾਰ ਨੂੰ ਪਤਾ ਹੈਗਾ ਜੀ ਪੈਸਾ ਕਿਵੇਂ ਬਚਾਉਣਾ, ਪੈਸੇ ਦੀ ਵਰਤੋਂ ਕਿਵੇਂ ਕਰਨੀ ਹੈਗੀ ਆ। ਕਿ ਸ਼ੁਰੂ ਤੋਂ ਛੋਟਾ ਦੁਕਾਨਦਾਰ, ਉਹਨੂੰ ਪਤਾ ਹੈਗਾ ਜੀ ਪੈਸੇ ਦੀ ਬਚਤ ਕਿੱਥੇ ਕਿੱਥੇ ਕਰਨੀ ਹੈਗੀ ਆ। ਇਸ ਤੋਂ ਭਾਵ ਇਹ ਹੈਗਾ, ਵਿੱਤ ਮੰਤਰੀ ਦੁਕਾਨਦਾਰ ਵਧੀਆ ਯਾਨੀ ਕਿ ਹੋ ਸਕਦਾ ਹੈਗਾ।